ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਡੱਲ ਦੇ ਵਿੱਚ ਇੱਕ ਜਿਹੜੇ ਪੁਰਾਣੇ ਮਹਿਲ ਆ, ਪੁਰਾਣੇ ਮਕਾਨ ਆ, ਕਈ ਜਿਹੜੇ ਉਹ ਸਾਲ ਪੁਰਾਣੇ ਹੋ ਚੁੱਕੇ ਆ। ਤੇ ਇਹ ਜਿਹੜੇ ਮਹਿਲ ਆ, ਇੱਥੇ ਲਾਗੇ ਲਾਗੇ ਕਿਸੇ ਵੀ ਪਿੰਡ ਦੇ ਵਿੱਚ ਇੰਨੇ ਵੱਡੇ ਜਿਹੜੇ ਆ ਉਹ ਮਹਿਲ ਨਹੀਂ ਹੈਗੇ। ਸੋ ਅਸੀਂ ਤੁਹਾਨੂੰ ਉਸ ਮਹਿਲਾਂ ਦੇ ਜਿਹੜੇ ਅੱਜ ਅੰਦਰ ਜਾ ਕੇ ਵੀ ਦਿਖਾਉਣੇ ਆ ਕਿ ਕਿਹੜੀ ਇੱਟ ਦੇ ਬਣੇ ਆ ਤੇ ਕਿਸ ਤਰ੍ਹਾਂ ਦੇ ਜਿਹੜੇ ਉਹ ਮਹਿਲ ਬਣੇ ਆ, ਕਦੋਂ ਦੇ ਬਣੇ ਆ ਅਤੇ ਹੁਣ ਜਿਹੜੀ ਹਾਲਤ ਜਿਹੜੀ ਉਹਨਾਂ ਦੀ ਥੋੜ੍ਹੀ ਜਿਹੀ ਖਸਤਾ ਹੋ ਗਈ ਆ। ਪਰ ਪਿੰਡ ਡੱਲ ਦੀ ਇਹ ਜਿਹੜੀ ਇੱਕ ਸ਼ਾਨ ਸੀ, ਕਿਉਂਕਿ ਇਹ ਪਿੰਡ ਦੀ ਇੱਕ ਪਛਾਣ ਸੀ। ਤੇ ਜਦੋਂ ਭਾਰਤ ਤੇ ਪਾਕਿਸਤਾਨ ਦਾ ਜੰਗ ਹੋਇਆ, ਉਦੋਂ ਵੀ ਜਿਹੜੀਆਂ ਇਹਨਾਂ ਮਹਿਲਾਂ ਦੇ ਵਿੱਚ ਗੋਲੀਆਂ ਲੱਗੀਆਂ ਸੀ, ਜਿੱਥੇ ਅੱਜ ਵੀ ਨਿਸ਼ਾਨ ਮੌਜੂਦ ਆ ਉਸ ਜੰਗ ਦੇ। ਤੇ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਜਿਹੜੇ ਉਹ ਮਹਿਲ ਦਿਖਾਏ ਜਾਣ। ਆਹ ਤੁਸੀਂ ਦੇਖ ਸਕਦੇ ਹੋ ਜਿਹੜੇ ਪੁਰਾਣੇ ਮਹਿਲ ਆ, ਮਕਾਨ ਆ। ਇੱਥੇ ਜਿਹੜਾ ਇੱਕ ਖੂਹ ਹੁੰਦਾ ਸੀ, ਇੱਥੋਂ ਲੋਕ ਜਿਹੜੇ ਉਹ ਪਾਣੀ ਪੀਂਦੇ ਸੀ। ਇਹ ਜਿਹੜੇ ਆ ਪੁਰਾਣੇ ਸ਼ਾਹਾਂ ਦੇ ਜਿਹੜੇ ਆ ਉਹ ਮਹਿਲ ਆ, ਸਭ ਤੋਂ ਜਿਹੜੇ ਤਕੜੇ ਘਰਾਣੇ ਹੁੰਦੇ ਸੀ ਉਹਨਾਂ ਦੇ ਵੇਲਿਆਂ ਦੇ ਇਹ ਜਿਹੜੇ ਆ ਮਹਿਲ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਜਿਹੜੇ ਉਹ ਬਣੇ ਹੋਏ ਸੀ। ਜਦੋਂ ਭਾਰਤ ਪਾਕਿਸਤਾਨ ਦੀ ਜੰਗ ਹੁੰਦੀ ਆ ਤਾਂ ਇੱਥੇ ਜਿਹੜੀਆਂ ਉਹ ਗੋਲੀਆਂ ਲੱਗਦੀਆਂ, ਗੋਲੀਆਂ ਦੇ ਜਿਹੜੇ ਉਹ ਅੱਜ ਵੀ ਨਿਸ਼ਾਨ ਇੱਥੇ ਜਿਹੜੇ ਉਹ ਮੌਜੂਦ ਆ। ਕੋਸ਼ਿਸ਼ ਕਰਦੇ ਆ ਕਿ ਉਹ ਜਿਹੜੇ ਨਿਸ਼ਾਨ ਤੁਹਾਨੂੰ ਦਿਖਾਏ ਜਾਣ। ਉਹ ਦੂਰ ਤੇ ਜਿਹੜੇ ਉਹ ਨਿਸ਼ਾਨ ਆ, ਉਹ ਤੁਸੀਂ ਦੇਖ ਸਕਦੇ ਹੋ, ਗੋਲੀਆਂ ਦੇ ਉਸ ਟਾਈਮ ਦੇ ਜਿਹੜੇ ਉਹ ਨਿਸ਼ਾਨ ਇੱਥੇ ਆ, ਕਿਉਂਕਿ ਦੱਸਿਆ ਜਾ ਰਿਹਾ ਕਿ ਇੱਥੇ ਜਦੋਂ ਉਹ ਜੰਗ ਹੁੰਦੀ ਆ ਤਾਂ ਜਿਹੜਾ ਸਾਡਾ ਦੁਸ਼ਮਣ ਦੇਸ਼ ਆ, ਉਹ ਇੱਥੋਂ ਤੱਕ ਜਿਹੜਾ ਉਹ ਆ ਗਿਆ ਸੀ। ਫਿਰ ਸਾਡੇ ਫੌਜੀ ਜਵਾਨਾਂ ਵੱਲੋਂ ਜਿਹੜੀ ਕਾਰਵਾਈ ਕਰਕੇ ਤਾਂ ਉਹਨਾਂ ਨੂੰ ਪਿੱਛੇ ਖਦੇੜਿਆ ਗਿਆ ਸੀ। ਆਹ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਜਿਹੜੇ ਆ, ਗੋਲੀਆਂ ਦੇ ਜਿਹੜੇ ਨਿਸ਼ਾਨ ਆ। ਉਧਰੋਂ ਆਹ ਦੇਖ ਸਕਦੇ ਹੋ ਗੋਲੀਆਂ ਦੇ ਨਿਸ਼ਾਨ। ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ ਲਾਗੇ ਕਰਕੇ ਜਿਹੜਾ ਦਿਖਾਏ ਜਾਣ ਨਿਸ਼ਾਨ। ਆਹ ਦੇਖ ਸਕਦੇ ਹੋ ਤੁਸੀਂ, ਅੱਜ ਵੀ ਉਹ ਰੰਗ ਜਿਹੜੇ ਆ ਮੌਜੂਦ ਆ। ਕਈ ਸੌ ਸਾਲ ਜਿਹੜੇ ਉਹ ਪੁਰਾਣੇ ਰੰਗ ਜਿਹੜੇ ਇੱਥੇ ਹੋਏ ਆ, ਅੱਜ ਵੀ ਉਹ ਮੌਜੂਦ ਆ। ਆਹ ਦਰਵਾਜ਼ੇ ਦੇਖ ਸਕਦੇ ਹੋ, ਦਰਵਾਜ਼ਿਆਂ ਦੀ ਡਿਜ਼ਾਈਨਿੰਗ ਦੇਖ ਸਕਦੇ ਹੋ।
ਹੋ ਸਕਦਾ ਹੈ ਜਿਹੜੀ ਵੀਡੀਓ ਆ ਇਹ ਯਾਦਗਾਰੀ ਰਹਿ ਜੇ, ਕਿਉਂਕਿ ਸਮੇਂ ਦੇ ਮੁਤਾਬਕ ਇਹ ਜਿਹੜੇ ਆ ਇਹ ਮਹਿਲ ਪੁਰਾਣੇ ਹੋ ਚੁੱਕੇ ਆ। ਆਹ ਤੁਸੀਂ ਦੇਖ ਸਕਦੇ ਹੋ ਗੋਲੀਆਂ ਦੇ ਨਿਸ਼ਾਨ ਜਿਹੜੇ ਜ਼ੂਮ ਕਰਕੇ ਤੁਹਾਨੂੰ ਦਿਖਾਏ ਜਾਣ। ਆਹ ਵੇਖ ਸਕਦੇ ਹੋ ਤੁਸੀਂ, ਇਹ ਗੋਲੀਆਂ ਦੇ ਨਿਸ਼ਾਨ ਜਿਹੜੇ ਆ।
ਕਹਿੰਦੇ ਆ ਇਸ ਹਵੇਲੀ ਨੇ 1965-71 ਦੀ ਜੰਗ ਦੇ ਵਿੱਚ ਆਪਣੀ ਹਿੱਕ ਉੱਤੇ ਦੁਸ਼ਮਣ ਦੇਸ਼ ਦੀਆਂ ਗੋਲੀਆਂ ਵੀ ਖਾਧੀਆਂ ਹਨ ਅਤੇ ਇਸੇ ਕਰਕੇ ਹੀ ਜੰਗ ਵਿੱਚ ਫਤਿਹ ਹੋਈ ਸੀ, ਕਿਉਂਕਿ ਇਸ ਹਵੇਲੀ ਦਾ ਆਸਰਾ ਲੈ ਕੇ ਇੰਡੀਅਨ ਆਰਮੀ ਅਤੇ BSF ਨੇ ਪਾਕਿਸਤਾਨ ਨੂੰ ਪਿੱਛੇ ਖਦੇੜਿਆ ਸੀ।
ਨਹੀਂ, ਇੱਥੋਂ ਬਣਾ ਲੈਂਦੇ, ਕੋਈ ਇੱਥੋਂ ਬਣਾ ਲੈਂਦੇ।
ਕਹਿੰਦੇ ਆ ਇਸ ਮਕਾਨ ਦੀ ਚਾਰਦੀਵਾਰੀ ਨੂੰ 1 ਲੱਖ ਇੱਟ ਇੱਕ ਵਾਰ ਦੀ ਲੱਗਦੀ ਸੀ ਤੇ ਤੁਸੀਂ ਦੇਖੋ ਕਿੰਨੇ 100 ਵਾਰ ਲੱਗੇ ਹੋਣਗੇ ਤੇ ਲੱਖਾਂ ਕਰੋੜਾਂ ਇੱਟਾਂ ਇੱਥੇ ਲੱਗ ਗਈਆਂ ਹੋਣਗੀਆਂ। ਤੇ 175 ਸਾਲ ਪੁਰਾਣੀ ਇਹ ਹਵੇਲੀ ਦੱਸੀ ਜਾ ਰਹੀ ਹੈ ਸ਼ਾਹਾਂ ਦੀ, ਜਿਸ ਨੂੰ ਦੇਖਣ ਲਈ ਦੂਰੋਂ ਦੂਰੋਂ ਲੋਕ ਆਉਂਦੇ ਆ ਅਤੇ ਇੱਥੇ ਫਿਲਮਾਂ ਵੀ ਬਣਦੀਆਂ ਹਨ।
ਜਨਮ ਹੋਇਆ 48 ਚ।
ਕੀ ਨਾਂ ਭਾਜੀ ਤੁਹਾਡਾ?
ਮੇਰਾ ਨਾਂ ਜਗਦੀਸ਼ ਰਾਏ ਚਾਵਲਾ, ਜਗਦੀਸ਼ ਰਾਏ ਚਾਵਲਾ, ਪਿੰਡ ਡੱਲ।
ਕਿਹੜਾ ਪਿੰਡ ਆ? ਇਹ ਜਿਹੜੇ ਮਕਾਨ ਆ, ਕਦੋਂ ਦੇ ਮਕਾਨ ਆ ਤੇ ਕਿਸ ਤਰ੍ਹਾਂ ਇਹ ਜਿਹੜੇ ਮਕਾਨ, ਕਿੰਨੇ ਕੁ ਲੋਕ ਇੱਥੇ ਰਹਿੰਦੇ ਹੁੰਦੇ ਸੀ?
ਇੱਥੇ ਪਹਿਲਾਂ 25-30 ਘਰ ਰਹਿੰਦੇ।
ਅੱਛਾ ਜੀ।
ਇਹ ਜਿਹੜਾ ਮੈਨੂੰ ਜ਼ਿਆਦਾ 1.5 1.75 ਸਾਲ ਹੀ ਹੋ ਗਏ ਨੇ ਬਣੇ ਨੂੰ।
ਅੱਛਾ ਜੀ, 175 ਸਾਲ।
ਉਸ ਜ਼ਮਾਨੇ ਦੇ ਵਿੱਚ ਉਸ ਜ਼ਮਾਨੇ ਦੇ ਵਿੱਚ ਨਾਨਾ ਸਾਡਾ ਦੱਸਦਾ ਹੁੰਦਾ ਸੀ ਵੀ ਇੱਕ ਵਾਰ ਦੀ 1 ਲੱਖ ਇੱਟ ਲੱਗੀ ਆਲੇ ਦੁਆਲੇ, ਇੱਕ ਵਾਰ ਦੀ 1 ਲੱਖ ਇੱਟ ਉਹ ਜ਼ਮਾਨੇ 'ਚ।
ਅੱਛਾ ਜੀ, ਇੱਕ ਵਾਰ ਦੀ। ਬੱਲੇ।
ਉਹ ਜ਼ਮਾਨੇ ਦੇ ਹਿਸਾਬ ਨਾਲ ਵੀ ਕੀ ਹੋਊਗਾ ਹਿਸਾਬ।
ਤੇ ਕਿੰਨੀ ਕੁ ਜਿਹੜੀ ਇੱਟ ਲੱਗ ਗਈ ਹੋਊ ਇੱਥੇ?
ਇਹਦੇ ਹਿਸਾਬ ਦਾ ਸਾਨੂੰ ਤਾਂ ਕੋਈ ਪਤਾ ਕੋਈ ਨਹੀਂ ਕਿੰਨੀ ਕੁ ਇੱਟ ਇਹਦੀ ਲੱਗੀ ਇਹਦੇ, ਕੋਈ ਹਿਸਾਬ ਲਾਈਏ ਕਿੰਨੀ, ਕਿਉਂ ਨਿਸ਼ਾਨ ਕੋਈ ਪਤਾ ਲੱਗਦਾ ਕਿੰਨੀ ਕੁ ਇੱਟ ਲੱਗ ਗਈ ਹੋਈ ਨਹੀਂ। ਇੱਕ ਵਾਰ ਦੀ 1 ਲੱਖ ਆਲੇ ਤੋਂ ਇੱਕ ਵਾਰ ਦੀ 1 ਲੱਖ ਇੱਟ ਤੇ ਹਿਸਾਬ ਨਾਲ ਕਿੰਨੀ ਬਣ ਜਾਂਦੀ।
ਅੱਛਾ, ਤੇ
ਉਦੋਂ ਇੱਟਾਂ ਸਸਤੀਆਂ ਹੁੰਦੀਆਂ ਨਾ, ਘਰਾਂ 'ਚ ਬਣਦੀਆਂ ਸਾਰੀਆਂ।
ਇਹ ਜਿਹੜੇ ਤਿਆਰ ਕਿਸ ਨੇ ਕੀਤੇ ਸੀ, ਪਤਾ ਉਹਨਾਂ ਦਾ ਕੋਈ?
ਯਾਰ ਹੁਣ ਆਪਾਂ ਨੂੰ ਤਾਂ ਪਤਾ ਨਹੀਂ, ਇਹ ਤਾਂ ਸਾਡੇ ਵੱਡਿਆਂ ਨੂੰ ਵਡੇਰਿਆਂ ਨੂੰ ਪਤਾ ਜਿੰਨਾ ਕਿਉਂ ਵੀ ਇਹਦੇ ਸਾਡੇ ਨਾਨੇ ਨੂੰ ਪਤਾ ਸੀ ਜਿੰਨਾ ਬਣਵਾਏ।
ਤੇ ਇਹਦੇ ਵਿੱਚ ਜਿਹੜੀ ਅੱਛਾ ਜੀ, ਜਿਹੜੀ ਡਿਜ਼ਾਈਨਿੰਗ ਹੋਈ ਵੀ ਉਹ ਵੀ ਬੜੀ ਵਧੀਆ ਆਈ ਆ।
ਹਾਂ, ਡਿਜ਼ਾਈਨ ਹੋਈ ਇੱਥੇ ਪਹਿਲਾਂ ਨਾ, ਤੁਹਾਨੂੰ ਦੱਸਦਾ ਮੈਂ, ਇੱਥੇ ਆਹ ਸਾਰੇ ਕਮਰੇ ਸੀ ਇੱਧਰੋਂ ਆਏ ਨੂੰ, ਉੱਤੇ ਲੱਗੇ ਹੁੰਦੇ ਸ਼ੀਸ਼ੇ, ਇੱਥੇ ਹੁੰਦੀ ਪਹਿਲਾਂ ਚੌਂਕੀ ਬਣੀ ਹੁੰਦੀ ਸੀ BSF ਦੀ ਇੱਥੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਫਿਰ ਇੱਥੇ ਸਕੂਲ ਰਿਹਾ ਇੱਥੇ, ਸਕੂਲ ਵੀ ਇੱਥੇ ਰਿਹਾ ਪਿੰਡ ਦਾ, ਪਿੰਡ ਦੇ ਵਿੱਚ ਪ੍ਰਾਇਮਰੀ ਸੀ ਇੱਥੇ ਹੁੰਦਾ ਸੀ।
ਠੀਕ ਹੈ ਜੀ। ਅੱਛਾ, ਇਹਨਾਂ ਮਕਾਨਾਂ 'ਚ
ਇਹਨਾਂ ਮਕਾਨਾਂ 'ਚ ਇੱਥੇ ਸਕੂਲ ਹੁੰਦਾ ਸੀ ਜਿਹੜਾ।
ਇਹ ਦੱਸਿਆ ਜਾਂਦਾ ਵੀ ਜਦੋਂ ਜੰਗ ਹੋਈ ਸੀ, ਕਿਹੜੀ ਜੰਗ ਹੋਈ ਸੀ ਜਦੋਂ ਗੋਲੀਆਂ ਵੀ ਇਹਦੇ ਵਿੱਚ ਵੱਜੀਆਂ ਮਕਾਨਾਂ ਦੇ ਵਿੱਚ?
ਇਹ ਤਾਂ ਮੇਰਾ ਜੀ
65 ਦੀ ਕਿ 71 ਦੀ?
65 ਦੀ।
ਤੇ ਗੋਲੀਆਂ ਇਹਦੇ ਵਿੱਚ ਨਿਸ਼ਾਨ ਅੱਜ ਵੀ ਮੌਜੂਦ ਆ?
ਆਹ, ਹੋਣਗੇ ਵਿੱਚ। ਉਦੋਂ ਤਾਂ ਮੁਸਲਮਾਨ ਆ ਪਿੰਡ ਕੋਲ ਆ ਗਏ ਸੀ ਇੱਥੇ ਆਪਣੇ ਬੱਬੀ ਕੋਲ ਤੇ।
ਅੱਛਾ ਜੀ।
ਆਹ ਡਰੇਨ ਦੇ ਲਾਗੇ ਇੱਥੇ ਪੈਲੀਆਂ ਦੇ ਵਿੱਚ ਆ ਗਏ, ਨਰਮਾ ਹੁੰਦਾ ਸੀ ਇੱਥੇ, ਉਹਦੇ ਵਿੱਚ ਆਣ ਕੇ ਤੇ ਮੁਸਲਮਾਨ।
ਫਿਰ
ਇੱਥੇ BSF ਵਾਲੇ ਰਹਿੰਦੇ ਤਾਂ ਉੱਤੇ ਚੁਬਾਰੇ ਦੇ।
ਠੀਕ ਹੈ ਜੀ। ਤੇ ਜਿਹੜੀ ਫਿਰ ਆਪਣੀ ਫੌਜ ਆ, ਉਹ ਇਹਨਾਂ ਚੁਬਾਰਿਆਂ ਦੇ ਵਿੱਚੋਂ ਇੱਧਰੋਂ ਵਾਰ ਕੀਤਾ ਉਹਨਾਂ ਦੇ ਨਾਲ?
ਇੱਥੋਂ ਉਹ ਪਰਲੇ ਚੁਬਾਰੇ 'ਚ ਰਹਿੰਦਾ ਸੀ ਓਪੀ ਆਪਣੇ ਮਦਰਾਸੀ ਬ੍ਰਿਗੇਡੀਅਰ।
ਠੀਕ ਹੈ।
ਇੱਥੋਂ ਉਹਨੇ ਜਿਹੜਾ ਗੋਲਾ ਪਹਿਲਾਂ ਨਾ, ਜਦੋਂ ਪਾਕਿਸਤਾਨੀ ਫੌਜ ਆ ਗਈ ਨਾ ਇੱਥੇ ਸਾਡੇ ਨਰਮਿਆਂ 'ਚ, ਇੱਥੇ ਆ ਗਈ ਤੇ ਉਹਨੇ ਪਹਿਲਾ ਗੋਲਾ ਸਟਾਇਆ ਇੱਥੇ ਬਾਹਰ ਪਿੱਪਲ ਸੀ ਬੂਹੇ ਅੱਗੇ।
ਠੀਕ ਹੈ। ਠੀਕ ਹੈ ਜੀ।
ਨਿਸ਼ਾਨਾ ਉਹਨੇ ਇੱਥੋਂ ਉਡਵਾਇਆ, ਤਾਂਹ ਉੱਡਿਆ, ਫਿਰ ਉਹਨੇ ਉੱਥੇ ਸਟਾਇਆ। ਉੱਥੋਂ ਫਿਰ ਉਹ ਮੁਸਲਮਾਨ ਮਰੇ ਤੇ ਫਿਰ ਉਹ ਪਿਛਾਂਹ ਭੱਜੇ ਇੱਥੋਂ। ਫਿਰ ਬਾਅਦ 'ਚ ਡਿਫੈਂਸ ਬਣਿਆ ਡਰੇਨ ਜਿਹੜੀ।
ਹੁਣ ਇਹ ਜਿਹੜੇ ਮਕਾਨ ਆ, ਇਹ ਡਿੱਗਦੇ ਜਾ ਰਹੇ ਤੇ ਇਹਦਾ ਕੋਈ ਹੈਗਾ ਉਪਰਾਲਾ ਵੀ ਇਹਨੂੰ ਜਿਹੜੀ ਨਵੀਂ ਲੁੱਕ ਦਿੱਤੀ ਜਾਵੇ?
ਨਵੀਂ ਲੁੱਕ ਤਾਂ ਇਹੋ ਹੀ, ਉਤਲੇ ਉਧੇੜ ਕੇ ਹੁਣ ਥੱਲਿਓਂ ਬਣਾਵਾਂਗੇ ਹੁਣ।
ਠੀਕ ਹੈ ਜੀ।
ਉਤਲੇ ਜਿਹੜੇ ਹੁਣ ਬਹੁਤੇ ਪੁਰਾਣੇ ਹੋਏ ਪਏ ਆ।
ਯਾਦਗਾਰ ਇੱਦਾਂ ਹੀ ਰਹੂਗੀ ਇਹ?
ਯਾਦਗਾਰ ਰਹੂਗੀ, ਬਣਾਉਣੇ ਆ ਇਸ ਤਰ੍ਹਾਂ, ਥੱਲੇ ਵਾਲੇ ਸਾਰੇ ਰਹਿੰਦੇ ਨੇ ਇਸ ਤਰ੍ਹਾਂ ਹੀ, ਥੱਲੇ ਨਵੇਂ ਬਣਾਉਣੇ ਦੁਬਾਰਾ ਫਿਰ।
ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਇਹਨਾਂ ਨੂੰ?
ਬਹੁਤ।
ਤੁਹਾਡੇ ਰਿਸ਼ਤੇਦਾਰ ਵੀ ਆਉਂਦੇ ਨੇ?
ਬਹੁਤ ਬਹੁਤ ਆਉਂਦੇ, ਪੁਰਾਣੇ ਮਹੱਲੇ ਆਉਂਦੇ, ਇਹੋ ਜਿਹੇ ਮਹੱਲ ਹੀ ਕੋਈ ਨਹੀਂ ਕਿਸੇ ਦੇ ਪਿੰਡ 'ਚ।
ਅੱਛਾ ਜੀ। ਕਦੀ ਫਿਲਮ ਵੀ ਬਣੀ ਇਹ ਇਹਨਾਂ ਦੇ ਵਿੱਚ? ਫਿਲਮਾਂ ਬਣੀਆਂ ਇੱਥੇ ਕਦੀ?
ਫਿਲਮ ਆਏ ਸੀ ਬਣਾਉਣ ਇੱਕ ਵਾਰ, ਪਤਾ ਨਹੀਂ ਹੁਣ, ਪਤਾ ਨਹੀਂ ਇਹ ਨਹੀਂ ਪਤਾ ਬਣਾਈ, ਆਏ ਇੱਕ ਦੋ ਵਾਰ ਹੈਗੇ ਫਿਲਮ ਬਣਾਉਣ।